ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਨਗਰ ਮਹਿਰਾਜ ਸਥਿਤ ਡੇਰਾ ਭਾਈ ਮਸਤਾਨ ਵਿਖੇ, ਜਿੱਥੇ ਮਹੰਤ ਪ੍ਰਭਜੋਤ ਸਿੰਘ ਦੀ ਅਗਵਾਈ ਵਿੱਚ ਅਤੇ ਸਮਾਜ ਕੀ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਪੰਜਾਬ ਪੁਲਿਸ ਦੇ ਕਰਮਚਾਰੀ ਕਸ਼ਮੀਰ ਸਿੰਘ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਬਲੱਡ ਬੈਂਕ ਦੀ ਟੀਮ ਵੱਲੋਂ ਲਗਾਏ ਇਸ ਕੈਂਪ ਵਿੱਚ ਕੁੱਲ 31 ਯੂਨਿਟ ਖੂਨ ਇਕੱਤਰ ਕੀਤਾ ਗਿਆ। ਇਸ ਮੌਕੇ ਤੇ ਮਹੰਤ ਪ੍ਰਭਜੋਤ ਸਿੰਘ ਨੇ ਕਿਹਾ ਕਿ ਖੂਨਦਾਨ ਸਭ ਤੋਂ ਵੱਡੀ ਸੇਵਾ ਹੈ ਅਤੇ ਹਰ ਇਨਸਾਨ ਨੂੰ ਇਸ ਮਹਾਨ ਕਾਰਜ ਵਿੱਚ ਅੱਗੇ ਆਉਣਾ ਚਾਹੀਦਾ ਹੈ। ਅੰਤ ਵਿੱਚ ਸਮਾਜ ਕੀ ਸੇਵਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਸਾਰੇ ਖੂਨਦਾਨੀਆਂ ਦਾ ਧੰਨਵਾਦ ਕਰਦਿਆਂ ਉਹਨਾਂ ਦਾ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਤਾਂ ਦੋਸਤੋ, ਤੁਸੀਂ ਵੀ ਇੱਕ ਵਾਰ ਖੂਨਦਾਨ ਜ਼ਰੂਰ ਕਰੋ, ਕਿਉਂਕਿ ਇਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ। ਤੁਹਾਡੇ ਆਪਣੇ ਚੈਨਲ ਤੋਂ ਕੈਮਰਾਮੈਨ ਅਨਿਕੇਤ ਕਰਕਰਾ ਨਾਲ ਮੈਂ ਰਜਨੀਸ਼ ਕਰਕਰਾ।
ਸਾਡਾ ਜੀ ਸਮਾਜ ਕੀ ਸੇਵਾ ਵੈਲਫੇਅਰ ਸੁਸਾਇਟੀ, ਰਜਿਸਟਰਡ 108 ਪੰਜਾਬ। ਇਹ ਹੈਗਾ ਆਪਣਾ ਡੇਰਾ ਭਾਈ ਮਸਤਾਨ ਸਿੰਘ ਜੀ, ਪਿੰਡ ਮਹਿਰਾਜ ਪੱਤੀ ਕਲਾਂ।
ਕਿੰਨੇ ਯੂਨਿਟ ਲੱਗਿਆ?
ਇਹ 31 ਕੁ ਯੂਨਿਟਾਂ ਦਾ ਕੈਂਪ ਹੈ ਜੀ। ਹੁਣ ਤੱਕ ਜਿਹੜੇ 15 ਤੋਂ 17 ਯੂਨਿਟਾਂ ਹੋ ਚੁੱਕੀਆਂ ਨੇ।
ਕਈ ਨੌਜਵਾਨ ਡਰਦੇ ਆ ਖੂਨ ਦੇਣ ਤੋਂ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਉਹ ਅਵੇਅਰਨੈਸ ਦੀ ਪ੍ਰੋਬਲਮ ਹੈ ਜੀ, ਅਵੇਅਰਨੈਸ ਨਹੀਂ ਹੈਗੇ। ਕੋਈ ਬਲੱਡ ਦੇ ਰਹੇ ਆ, ਹੁਣ ਦੇਖੋ ਜਿਵੇਂ ਆ ਡੋਨਰ ਪਏ ਆ ਜੀ, ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਆਉਂਦੀ। 15 ਮਿੰਟ ਰੈਸਟ ਕਰਨ ਤੋਂ ਬਾਅਦ ਜਿਹੜਾ ਮਰਜ਼ੀ ਕੰਮ ਕਰ ਸਕਦੇ ਜੀ।
ਕੌਣ ਕੌਣ ਬਲੱਡ ਦੇ ਸਕਦਾ, ਕਿੰਨੀ ਉਮਰ?
18 ਸਾਲ ਤੋਂ 65 ਸਾਲ ਦੀ ਉਮਰ ਤੱਕ ਬਲੱਡ ਦੇ ਸਕਦੇ।
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਮਹਿਸੂਸ ਹੋਇਆ, ਬਹੁਤ ਵਧੀਆ ਉਪਰਾਲਾ ਕਿ ਜਿਹੜੇ ਖੂਨਦਾਨ ਦੇ ਕੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਚਾਉਣਾ ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਤੇ ਚੰਗੇ ਕੰਮਾਂ ਵਾਸਤੇ ਉਤਸ਼ਾਹਿਤ ਕਰਨਾ, ਬਹੁਤ ਵਧੀਆ ਲੱਗਿਆ ਜੀ ਉਹਨਾਂ ਦਾ ਉਪਰਾਲਾ।
ਕੀ ਕਹਿਣਾ ਚਾਹੁੰਦੇ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਹੋ ਕੇ ਇਸ ਤਰ੍ਹਾਂ ਦੇ ਕਦਮ ਚੁੱਕਣੇ ਚਾਹੀਦੇ ਕਿਵੇਂ?
ਹਾਂਜੀ, ਤੇ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਜਿਨ੍ਹਾਂ ਨਾਲ ਜਿਹੜੀ ਨੌਜਵਾਨ ਪੀੜ੍ਹੀ ਹੈ ਕਿ ਉਹ ਉਤਸ਼ਾਹਿਤ ਹੋ ਕੇ ਵਧੀਆ ਕੰਮ ਕਰੇ, ਖੇਡਾਂ ਕੰਨੀ ਧਿਆਨ ਦੇਵੇ, ਖੂਨਦਾਨ ਕੈਂਪ ਲੱਗਣ।
ਇਹ ਸਰ, ਅਸੀਂ ਕੈਂਪ ਸਮੇਂ-ਸਮੇਂ 'ਤੇ ਲਗਾਉਂਦੇ ਚਾਹੁੰਦੇ ਹਾਂ, ਲਗਾਈ ਜਾਂਦੇ ਹਾਂ। ਅਸੀਂ ਹੁਣ 31 ਯੂਨਿਟ ਖੂਨ ਕੈਂਪ ਲਾਇਆ ਜੀ ਇਹ, ਅਤੇ ਇਹ ਮਨੁੱਖ ਦੀ ਜਿਹੜੀ ਜ਼ਿੰਦਗੀ ਹੈ ਬਹੁਤ ਕੀਮਤੀ ਹੈ। ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨਾ ਵੀ ਸਾਤੋਂ ਹੋ ਸਕੇ ਅਸੀਂ ਖੂਨਦਾਨ ਕੈਂਪ ਲਗਾਉਂਦੇ ਰਹਿੰਦੇ ਹਾਂ ਜੀ।